ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇੱਕ ਨਾ ਵੀਡੀਓ ਵੇਖੋ, ਫਿਰ ਆਪਾਂ ਗੱਲ ਕਰਦੇ ਹਾਂ ਕਿ ਇਸ ਵੀਡੀਓ ਬਾਰੇ ਆਪਾਂ ਗੱਲ ਕਰਦੇ ਹਾਂ।
ਨੂੰ ਬੋਲੀਏ ਜਿਤ ਸੁਣ ਧਰੇ ਪਿਆਰੂ, ਅੰਮ੍ਰਿਤ ਬੇਲਾ ਸਚਨਾਉ ਵਡਿਆਈ ਵਿਚਾਰੂ।
ਇਹ ਬਾਬੇ ਪ੍ਰੇਮਾ ਨੰਦ ਦੀ ਵੀਡੀਓ ਹੈ। ਇਹ ਇੱਕ ਹੀ ਵੀਡੀਓ ਨਹੀਂ ਹੈ, ਤਕਰੀਬਨ ਤਕਰੀਬਨ ਉਸਨੇ ਦਸਾਂ ਹੀ ਗੁਰੂਆਂ ਦਾ ਜਿਹੜਾ ਇਤਿਹਾਸ ਹੈ ਉਹ ਸੁਣਾਇਆ ਵਾ ਤੇ ਉਹਨਾਂ ਦੇ ਚੈਨਲ ਦੇ ਉੱਤੇ ਪਿਆ ਹੋਇਆ। ਹੁਣ ਇਹਦੇ ਵਿੱਚ ਹੋ ਕੀ ਰਿਹਾ ਕਿ ਜਿਹੜਾ baba Prema nand ਦਾ ਚੇਲਾ ਏ ਉਹ ਇਤਿਹਾਸ ਪੜ੍ਹ ਰਿਹਾ ਵਾ ਗੁਰੂ ਸਾਹਿਬ ਦਾ, ਸਾਰੇ ਗੁਰੂ ਸਾਹਿਬ ਦਾ ਇਤਿਹਾਸ ਜਿਹੜਾ ਵਾਰੀ-ਵਾਰੀ ਉਹਨਾਂ ਨੇ ਪਾਇਆ ਤੇ ਉਹਨੇ ਸਿਰ ਨਹੀਂ ਢੱਕਿਆ।
से समर्पित हो संख्या में आने लगे। पवित्र तालाब को अमृतसर कहा जाएगा, जिसका अर्थ है अमृत का तालाब। आज रामदासपुर शहर, जो अब Sikh धर्म का सबसे पवित्र केंद्र है, अमृतसर के नाम से जाने ल-, जाने लगा।
ਨਾ ਬਾਬੇ ਪ੍ਰੇਮਾ ਨੰਦ ਨੇ ਸਿਰ ਢੱਕਿਆ, ਉਹ ਗੁਰਬਾਣੀ ਪੜ੍ਹ ਰਿਹਾ। ਜਦ ਕਿ ਅਸੀਂ ਗੁਰਬਾਣੀ ਦਾ ਕੀਰਤਨ ਕਿਤੇ ਉੱਦਾਂ ਵੀ ਕਰੀਏ ਜਾਂ ਉੱਦਾਂ ਵੀ ਪਾਠ ਕਰੀਏ, ਕਹੀਦਾ ਵੀ ਸਿਰ ਢੱਕ ਲਓ। ਕੁਝ ਹਿੰਦੂ ਮਹਾਂਪੁਰਸ਼ਾਂ ਦੀਆਂ ਹੀ ਵੀਡੀਓ ਸਾਡੇ ਸਾਹਮਣੇ ਆਉਂਦੀਆਂ ਕਿ ਜੇ ਉਹ ਕਿਤੇ ਸਤਿਨਾਮ ਵਾਹਿਗੁਰੂ ਦਾ ਵੀ ਜਾਪ ਕਰਨ ਲੱਗਦੇ ਤਾਂ ਉਹ ਸਿਰ ਢੱਕ ਲੈਂਦੇ ਆ। ਪਰ baba Prema nand ਜਿਹੜਾ ਪੂਰਾ ਗੁਰਬਾਣੀ ਪੜ੍ਹ ਰਿਹਾ, ਨਾਲ ਉਹਦੇ ਅਰਥ ਦੱਸ ਰਿਹਾ, ਗੁਰਬਾਣੀ ਸ਼ੁੱਧ ਨਹੀਂ ਪੜ੍ਹ ਰਿਹਾ ਪਰ ਪੜ੍ਹ ਰਿਹਾ, ਪਰ ਉਹਨੇ ਸਿਰ ਬਿਲਕੁਲ ਕੱਜਿਆ ਨਹੀਂ ਆ। ਇੰਜ ਲੱਗਦਾ ਜਿਸ ਤਰ੍ਹਾਂ ਕਿ ਕਿਸੇ ਸਾਜ਼ਿਸ਼ ਦੇ ਤਹਿਤ ਜਿਹੜੀਆਂ ਬਹੁਮਤ ਦੀਆਂ ਸਰਕਾਰਾਂ ਨੇ ਨਾ, ਉਹ ਇਹ ਕੰਮ ਕਰਾ ਰਹੀਆਂ। ਜਿਸ ਤਰ੍ਹਾਂ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਜਾਂ ਹੋਰ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਫੋਟੋਆਂ ਰੱਖ ਕੇ ਉਹਨਾਂ ਦੇ ਉੱਤੇ ਟਿੱਕਾ ਲਾ ਰਹੇ ਨੇ। ਹੁਣ ਸਾਨੂੰ ਟਿੱਕੇ ਦਾ ਤਾਂ ਮਤਲਬ ਹੀ ਕੋਈ ਨਹੀਂ, ਅਸੀਂ ਟਿੱਕੇ ਨੂੰ ਮੰਨਦੇ ਨਹੀਂ, ਨਾ ਅਸੀਂ ਤਸਵੀਰਾਂ ਨੂੰ ਨਹੀਂ ਮੰਨਦੇ, ਅਸੀਂ ਸ਼ਬਦ ਦੇ ਪੁਜਾਰੀ ਹਾਂ। ਸਾਡਾ ਜਿਹੜਾ ਸਾਡੀ ਜਿਹੜੀ ਤਸਵੀਰ ਹੈ ਉਹ ਸਿਰਫ ਸ਼ਬਦ ਹੈ। ਅਸੀਂ ਸ਼ਬਦ ਨੂੰ ਮੱਥਾ ਟੇਕਦੇ ਹਾਂ, ਸ਼ਬਦ ਨੂੰ ਸੀਸ ਝੁਕਾਉਂਦੇ ਹਾਂ, ਸ਼ਬਦ ਦੇ ਨਾਲ ਜੁੜੇ ਹਾਂ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਅਸੀਂ ਤਾਂ ਸ਼ਬਦ ਦੇ ਪੁਜਾਰੀ ਹਾਂ। ਪਰ ਇਹ ਲਿਜਾ ਕਿੱਧਰ ਰਹੇ ਆ? ਜੋ ਬ੍ਰਾਹਮਣ ਕਰ ਬ੍ਰਾਹਮਣ ਕਰਦਾ ਸੀ ਉਹ ਚੀਜ਼ਾਂ ਸਾਡੇ ਨਾਲ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਚਾਲੀ ਪੰਜਾਹ ਸਾਲਾਂ ਬਾਅਦ Sikh ਵੇਖਣਗੇ ਤੇ ਕਹਿਣਗੇ ਸ਼ਾਇਦ ਸਿੱਖੀ ਇਹੀ ਹੈ। ਨੰਗੇ ਸਿਰ ਬਾਣੀ ਪੜ੍ਹਨੀ ਕਿਤੇ ਵੀ ਅਲਾਉਡ ਨਹੀਂ ਹੈਗੀ ਸਾਨੂੰ, ਕਿਤੇ ਵੀ। ਪਰ ਉਹ ਪੜ੍ਹ ਰਿਹਾ ਏ, ਉਹਨੂੰ ਕੋਈ ਡੱਕ ਵੀ ਨਹੀਂ ਰਿਹਾ। ਮੈਂ ਅੱਜ ਪਹਿਲਾਂ ਸ਼੍ਰੋਮਣੀ ਕਮੇਟੀ 'ਚ ਫੋਨ ਕਰਕੇ ਜਥੇਦਾਰ ਜੀ ਜਿਹੜੇ ਰਘਬੀਰ ਸਿੰਘ ਜੀ ਨੇ ਸਾਡੇ ਅਕਾਲ ਤਖਤ ਦੇ ਜਥੇਦਾਰ, ਉਹਨਾਂ ਦਾ ਨੰਬਰ ਲਿਆ। ਜਿਹੜਾ ਨੰਬਰ ਉਹਨਾਂ ਨੇ ਮੈਨੂੰ ਦਿੱਤਾ ਉਹ ਨੰਬਰ ਬਿਲਕੁਲ ਬੰਦ ਆ ਰਿਹਾ ਸਵੇਰ ਦਾ। ਮੈਂ ਬੜੀ ਵਾਰੀ ਟਰਾਈ ਕੀਤਾ। ਫਿਰ ਮੈਂ ਹਰਪ੍ਰੀਤ ਸਿੰਘ ਮਖੂ ਨੂੰ ਵੀ ਫੋਨ ਕੀਤਾ, ਉਹਨੂੰ ਵੀ ਦੱਸਿਆ। ਤੇ ਇਹਨਾਂ ਲੋਕਾਂ ਕੋਲ ਸਾਡੇ ਨਾਲ ਗੱਲ ਕਰਨ ਦਾ ਬਹੁਤਾ ਟਾਈਮ ਨਹੀਂ ਹੁੰਦਾ, ਕਿਉਂਕਿ ਇਹ ਲੋਕ ਗੱਲ ਉਦੋਂ ਹੀ ਕਰਦੇ ਜਦੋਂ ਦੇ ਇਹਨਾਂ ਨੇ ਚੈਨਲ ਤੇ ਕੁਝ ਪਾਉਣਾ ਹੋਵੇ ਜਾਂ ਆਪਣੇ ਤੇ ਜਾਂ ਇਹਨਾਂ ਨੂੰ ਕੋਈ ਖਾਸ ਹੋਵੇ ਨਾ, ਉਦਾਂ ਗੱਲ ਨਹੀਂ ਕਿਸੇ ਨਾਲ ਕਰਦੇ। ਸੋ ਉਹਨੇ ਵੀ ਕਹਿ ਦਿੱਤਾ ਕਿ ਮੈਂ ਜੇ ਵੀਡੀਓ ਵੇਖੀ ਨਹੀਂ ਆ, ਮੈਂ ਮੈਂ ਵੀਡੀਓ ਭੇਜ ਦਿੰਦਾ। ਕਹਿੰਦਾ ਭੇਜ ਦੋ, ਤੇ ਹੁਣ ਤੱਕ ਉਹਨੇ ਵੀਡੀਓ ਰਿਸੀਵ ਨਹੀਂ ਕੀਤੀ ਜਿਹੜੀ ਮੈਂ ਉਹਨੂੰ ਭੇਜੀ। ਸਿੱਖ ਜਿਹੜਾ ਫਲਸਫਾ ਵਾ, ਜਿਹੜੀ ਸਿੱਖੀ ਦੀ ਰੀਤ ਹੈ, ਕੋ ਬਿਲਕੁਲ ਵਿਪਰੀਤ, ਬਿਲਕੁਲ ਉਲਟ ਜਿਹੜੀ ਆ ਇਹ ਜਿਹੜੇ baba Prema nand ਉਹ ਕਰ ਰਿਹਾ। ਹੁਣ ਪਿੱਛੇ ਜੇ ਹਿੰਦੂ ਪੰਡਤਾਂ ਨੇ ਜਿਹੜੀ ਆ ਇਹ ਰਿੰਨ ਉਤਾਰ ਯਾਤਰਾ ਕੱਢੀ ਸੀ ਇਹ ਕਸ਼ਮੀਰ ਤੋਂ, ਤੇ ਉਹ ਕੀ ਰਿੰਨ ਉਤਾਰ ਦਾ ਮਤਲਬ ਕੀ ਹੁੰਦਾ ਵੀ ਕਰਜ਼ਾ ਉਤਾਰਨਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਰਿੰਨ ਉਤਾਰ ਯਾਤਰਾ ਇਹਨਾਂ ਨੇ ਕੱਢੀ ਸੀ ਕਿ ਅਸੀਂ ਕਰਜ਼ਾ ਉਤਾਰਨ ਲੱਗੇ ਗੁਰੂ ਤੇਗ ਬਹਾਦਰ ਦਾ, ਜਿਹੜੇ ਗੁਰੂ ਨੇ ਜਦੋਂ ਧਰਮ ਡੁੱਬ ਰਿਹਾ ਸੀ, ਜਦੋਂ ਕੋਈ ਸਾਥ ਨਹੀਂ ਸੀ ਦੇ ਰਿਹਾ, ਉਦੋਂ ਆਪਣਾ ਬਲੀਦਾਨ ਦਿੱਤਾ। ਗੁਰੂ ਦੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਬਲੀਦਾਨ ਦਿੱਤਾ, ਫਿਰ ਜਾ ਕੇ ਇਸ ਧਰਮ ਨੂੰ ਬਚਾਇਆ ਗਿਆ। ਤੇ ਉਹ ਕਰਜ਼ਾ ਉਤਾਰਨ ਲਈ ਇੱਕ ਸ਼ੋਭਾ ਯਾਤਰਾ ਕੱਢ ਕੇ ਤੇ ਉਹ ਕਰਜ਼ਾ ਉਤਾਰੇ। ਵੇਖੋ, ਇੱਕ ਵਾਰੀ ਦੀ ਗੱਲ ਹੈ, ਕਿਸੇ ਨੇ ਹਿੰਦੂ ਲੋਕਾਂ ਨੇ ਇਹ ਗੱਲ ਆਖੀ ਸੀ, ਸਨਾਤਨੀਆਂ ਨੇ, ਕਿ ਅਸੀਂ ਮੰਦਿਰ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ। ਤਾਂ ਉਸ ਵੇਲੇ ਦੇ ਜਿਹੜੇ ਆਗੂ ਸਿੱਖ ਸਨ, ਉਹਨਾਂ ਨੇ ਆਖਿਆ ਕਿ ਮੰਦਿਰ ਵਿੱਚ ਨਹੀਂ ਤੁਸੀਂ ਮਨਾਉਣਾ, ਜੇ ਤੁਸੀਂ ਮਨਾਉਣਾ ਚਾਹੁੰਦੇ ਤਾਂ ਆਓ ਗੁਰਦੁਆਰੇ, ਅਸੀਂ ਤੁਹਾਡੇ ਨਾਲ ਰਲ ਕੇ ਮਨਾਉਂਦੇ ਹਾਂ। ਤਾਂ ਵਾਕਈ ਉਹ ਗੁਰਦੁਆਰੇ ਆਏ ਤੇ ਉਹਨਾਂ ਨੇ ਮਰਦ ਦਾ ਦਿਹਾੜਾ ਮਨਾਇਆ। ਇੱਕ ਵਾਰੀ ਇਹਨਾਂ ਨੂੰ ਕਿਹਾ ਗਿਆ ਕਿ ਅਸੀਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹਾਦਤ ਤੇ ਇਤਿਹਾਸ ਲਿਖਣਾ ਵਾ, ਤਾਂ ਸਿੱਖਾਂ ਨੇ ਆਖਿਆ ਕਿ ਬਿਲਕੁਲ ਇਤਿਹਾਸ ਨਹੀਂ ਤੁਸੀਂ ਲਿਖ ਸਕਦੇ। ਕਿਉਂ? ਕਿਉਂਕਿ ਸਾਡਾ ਇਤਿਹਾਸ ਸਾਨੂੰ ਪਤਾ ਵਾ ਕਿੱਦਾਂ ਲਿਖਣਾ, ਅਸੀਂ ਲਿਖ ਸਕਦੇ ਹਾਂ, ਤੁਸੀਂ ਨਹੀਂ ਲਿਖ ਸਕਦੇ। ਤੇ ਵਾਕਿਆ ਲਿਖਣ ਨਹੀਂ ਸੀ ਦਿੱਤਾ। ਫਿਰ ਉਹਨਾਂ ਨੂੰ ਸਮਝਾਇਆ ਵੀ ਸੀ ਕਿ ਕਿਉਂ ਨਹੀਂ ਲਿਖ ਸਕਦੇ ਤੁਸੀਂ। ਸਿੱਖੀ ਦੀ ਜਿਹੜਾ ਜਿਹੜਾ ਸਿੱਖੀ ਦਾ ਫਲਸਫਾ ਹੈ, ਉਹਨੂੰ ਸਿੱਖ ਹੀ ਸਮਝ ਸਕਦਾ। ਦੂਸਰਾ ਆਪਣੇ ਅਨੁਸਾਰ ਜਿੱਦਾਂ ਹੁਣ baba Prema nand, ਭਾਵੇਂ ਆਪਾਂ ਮੰਨ ਹੀ ਲਈਏ, ਬਹੁਤੇ ਲੋਕ ਕਹਿਣਗੇ ਕਿ ਇਹ ਜੀ ਸਿੱਖੀ ਬਾਰੇ ਕਿੰਨਾ ਕਰ ਰਹੇ ਹਨ, ਇਹਨੂੰ ਕਹਿੰਦੇ ਆਪਾਂ ਮਿੱਠਾ ਜ਼ਹਿਰ। ਜਿੱਦਾਂ ਫਰੀਦ ਸਾਹਿਬ ਕਹਿੰਦੇ, ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ। ਇਹ ਤਾਂ ਖੰਡ ਨਾਲ ਲਬੇੜ ਕੇ ਵਿਸ਼ ਦੀਆਂ ਗੰਦਲਾਂ ਸਾਨੂੰ ਦੇ ਰਹੇ ਨੇ, ਜਿਹੜੀ ਆਉਣ ਵਾਲੇ ਸਮੇਂ 'ਚ ਸਿੱਖ ਕੌਮ ਦਾ ਨੁਕਸਾਨ ਕਰੂਗੀ। ਤੇ ਉਹ ਰਘਬੀਰ ਸਿੰਘ ਹੁਣੀ ਜਿਹੜੇ ਸਾਡੇ ਜਥੇਦਾਰ ਨੇ, ਉਹਨਾਂ ਦਾ ਨੰਬਰ ਜਿਹੜਾ ਮੈਨੂੰ ਮਿਲਿਆ ਉਹ ਤਾਂ ਲੱਗ ਹੀ ਨਹੀਂ ਰਿਹਾ, ਬੰਦ ਆ ਰਿਹਾ ਸੀ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿਸ ਤਰ੍ਹਾਂ ਕਿਹਨੂੰ ਕਵਾਂ। ਮੈਂ ਇਸ ਜਿਹੜਾ ਬਾਬੇ ਦਾ ਆਸ਼ਰਮ ਹੈ ਬਾਬੇ ਪ੍ਰੇਮਾਨੰਦ ਦਾ, ਇਹਨਾਂ ਦਾ ਵੀ ਨੰਬਰ ਆਪਣਾ ਗੂਗਲ ਤੋਂ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਹੀਂ ਲੱਭ ਰਿਹਾ ਕਿ ਮੈਂ ਉਹਨਾਂ ਨਾਲ ਹੀ ਗੱਲ ਕਰਾਂ ਕਿ ਭਾਈ ਤੁਸੀਂ ਸਾਡੇ ਇਤਿਹਾਸ ਦਾ ਬੇੜਾ ਗਰਕ ਕਿਉਂ ਕਰ ਰਹੇ ਜੀ। ਗੁਰਬਾਣੀ ਨੰਗੇ ਸਿਰ, ਫਿਰ ਅੱਗੇ ਗੁਟਕਾ ਸਾਹਿਬ ਰੱਖ ਕੇ ਗੁਟਕਾ ਸਾਹਿਬ ਫੜਨ ਲੱਗਿਆ ਸਾਨੂੰ ਇੱਕ ਸੌ ਇੱਕ ਪਰਸੈਂਟ ਇਹ ਹਦਾਇਤ ਹੈ ਕਿ ਅਸੀਂ ਸਿਰ ਢੱਕਣਾ ਹੀ ਢੱਕਣਾ।
ਸਾਡੀ ਰਹਿਤ ਮਰਿਆਦਾ ਕਹਿੰਦੀ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ ਜਾਂ ਕਿਸੇ ਗੁਟਕਾ ਸਾਹਿਬ ਦੇ ਦਰਸ਼ਨ ਕਰਨੇ, ਤੁਹਾਡਾ ਸਿਰ ਢੱਕਿਆ ਹੋਣਾ ਚਾਹੀਦਾ। ਜਦੋਂ ਤੁਸੀਂ ਬਾਣੀ ਪੜ੍ਹਨੀ, ਤੁਹਾਡਾ ਸਿਰ ਢੱਕਿਆ ਹੋਣਾ ਚਾਹੀਦਾ। ਪਰ ਉਹ ਉਹਨਾਂ ਦੀਆਂ ਤਕਰੀਬਨ ਸਾਰੇ ਗੁਰੂ ਸਾਹਿਬਾਨ ਦੀਆਂ ਅੱਡ ਅੱਡ ਵੀਡੀਓ, ਪਹਿਲਾਂ ਗੁਰੂ ਸਾਹਿਬ ਦੀ ਫੋਟੋ ਨੂੰ ਪੂਜ ਰਹੇ ਨੇ, ਉਹਨੂੰ ਟਿੱਕਾ ਲਾ ਰਹੇ ਨੇ, ਜਦ ਕਿ ਟਿੱਕੇ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ, ਤਸਵੀਰਾਂ ਨਾਲ ਸੰਬੰਧ ਨਹੀਂ, ਪਰ ਉਹ ਤਸਵੀਰਾਂ ਰੱਖ ਕੇ ਜਿਹੜੀ Sikh ਕੌਮ ਦੀ ਛਵੀ ਹੈ ਨਾ, ਉਹਨੂੰ ਵਿਗਾੜ ਰਹੇ ਨੇ। ਸੋ ਤੁਸੀਂ ਵੀ, ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਕੋਈ ਸਾਡੇ ਆਗੂ ਇਹ ਚੀਜ਼ ਨੂੰ ਸੁਣਦੇ ਆ ਕਿ ਭਾਈ ਉਹਨਾਂ ਨੂੰ ਕਹਿ ਕੇ ਤੇ ਜਿਹੜੀਆਂ ਵੀਡੀਓ ਡਿਲੀਟ ਕਰਾਓ, ਉਹਨਾਂ ਨੂੰ ਸਮਝਾਓ ਭਾਈ ਇਹ ਸਿਰ ਢੱਕਣਾ ਕਿੰਨਾ ਜ਼ਰੂਰੀ ਆ। ਜੇ ਤੁਸੀਂ ਨਹੀਂ ਢੱਕਣਾ ਸਿਰ, ਤੁਹਾਡੀ ਮਰਜ਼ੀ ਆ, ਫਿਰ ਤੁਸੀਂ ਬਾਣੀ ਨਾ ਪੜ੍ਹੋ, ਕਿਉਂਕਿ ਗੁਰੂ ਸਾਹਿਬ ਦਾ ਨਿਰਾਦਰ ਹੋ ਰਿਹਾ। ਤੇ ਮੈਂ ਸਮਝਾਵਾਂ ਕਿਹਨੂੰ ਤੇ ਆਖਾਂ ਕਿਹਨੂੰ? ਤੇ ਇਸ ਕਰਕੇ ਅਸੀਂ ਤੇ ਸੋਸ਼ਲ ਮੀਡੀਆ ਤੇ ਗੱਲ ਕਰ ਸਕਦੇ ਹਾਂ, ਤੇ ਜਿਹੜੇ ਗੁਰਮੁਖ ਪਿਆਰੇ ਵੀਡੀਓ ਨੂੰ ਸ਼ੇਅਰ ਕਰ ਸਕਦੇ ਆ, ਉਹਨਾਂ ਦਾ ਧੰਨਵਾਦ ਆ। ਤੇ ਇਹ ਹੋ ਸਾਜ਼ਿਸ਼ ਦੇ ਤਹਿਤ ਰਿਹਾ, ਇਹ ਗੱਲ ਪੱਕੀ ਜੇ, ਕਿਉਂਕਿ ਜਿਹਨੂੰ ਦਰਦ ਹੋਵੇ ਨਾ, ਜਿਹਦੇ ਮਨ 'ਚ ਚਾਅ ਹੋਵੇ ਗੁਰੂ ਦੀ ਬਾਣੀ ਪੜ੍ਹਨ ਦਾ, ਉਹ ਇਦਾਂ ਕਦੇ ਨਿਰਾਦਰ ਨਹੀਂ ਜੇ ਕਰਦਾ। ਤੇ ਇਹ ਬੇਨਤੀ ਮੇਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।